ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੈਨਸ਼ਨਰ ਦੇ ਲਈ ਮਹੱਤਵਪੂਰਨ ਫੈਸਲੇ ਦੇ ਬਾਰੇ ਮਾਨਯੋਗ ਸੁਪਰੀਮ ਕੋਰਟ ਦੇ ਦੁਆਰਾ ਸਿਵਲ ਰਿਟ ਨੰਬਰ ਦਾ ਜਿਹੜਾ ਛਪੰਜਾ ਸੰਬੰਧੀ ਇਕੱਤੀ ਅਕਤੂਬਰ ਦੋ ਹਜ਼ਾਰ ਤੇਰਾਂ ਨੂੰ ਦਿੱਤੇ ਗਏ ਇੱਕ ਮਹੱਤਵਪੂਰਨ ਫੈਸਲੇ ਦੇ ਬਾਰੇ ਜ਼ਿਕਰ ਕਰਾਂਗੇ, ਜਿਸ ਤੋਂ ਹਰੇਕ ਪੈਨਸ਼ਨਰ ਨੂੰ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ, ਜਿਸ ਦੀ ਜਾਣਕਾਰੀ ਹਰੇਕ ਪੈਨਸ਼ਨਰ ਨੂੰ ਹੋਣੀ ਚਾਹੀਦੀ ਹੈ। ਪੋਸਟ ਦੇ ਵਿੱਚ ਮੈਂ ਜਿਹੜਾ ਕਿ ਮਹਿਸੂਸ ਤੋਂ ਸ਼੍ਰੀ ਐਨ ਬੀ ਨਾਗਰਾਜ ਵਕੀਲ ਦੇ ਸਬਕਾ ਬੈਂਕ ਦਾ ਜਾਣਕਾਰੀ ਦੇਣ ਦੇ ਲਈ ਧੰਨਵਾਦ ਕੀਤਾ ਗਿਆ ਹੈ। ਤੇ ਆਓ ਜਾਣਦੇ ਹਾਂ ਕਿ ਇਹ ਅਸੀਂ ਜਿਹੜੀ ਸਾਰੀ ਹੀ ਜਾਣਕਾਰੀ ਪੈਨਸ਼ਨ ਲਈ ਕੀ ਮਾਇਨੇ ਰੱਖਦੀ ਹੈ। ਦਰਅਸਲ ਬਹੁਤ ਸਾਰੇ ਪੈਨਸ਼ਨ ਬੈਂਕ ਦੇ ਵਿੱਚ ਫਾਰਮ ਸੋਲਾਂ ਦੇ ਦਸਤਖਤ ਕਰਕੇ ਸੀਨੀਅਰ ਸਿਟੀਜ਼ਨਸ਼ਿਪ ਰਿਬੇਟ ਦਾ ਜਿਹੜਾ ਦਾਅਵਾ ਕਰਦੇ ਹੋਏ ਇਨਕਮ ਟੈਕਸ ਰਿਟਰਨ ਫਾਈਲ ਨਹੀਂ ਕਰਦੇ ਹਨ, ਪਰੰਤੂ ਉਹਨਾਂ ਨੂੰ ਇਹ ਅਹਿਸਾਸ ਨਹੀਂ ਹੁੰਦਾ ਕਿ ਇਹ ਇਨਕਮ ਟੈਕਸ ਨੂੰ ਜ਼ੀਰੋ ਟੈਕਸ ਨਾ ਭਰਨ ਦੇ ਨਾਲ ਉਹ ਇੱਕ ਵੱਡੀ ਸਹੂਲਤ ਗਵਾ ਬੈਠਦੇ ਹਨ। ਦਰਅਸਲ motor vehicle motor vehicle act ਦੀ ਧਾਰਾ ਇੱਕ ਸੌ ਛਿਆਹਠ ਦੇ ਅਨੁਸਾਰ ਜੇਕਰ ਕਿਸੇ ਵੀ ਪੈਨਸ਼ਨਰ ਦੀ ਕਿਸੇ ਵੀ ਦੁਰਘਟਨਾ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਉਸ ਪੈਨਸ਼ਨਰ ਦੇ ਪਰਿਵਾਰ ਦੇ ਉੱਪਰ ਭਾਰੀ ਮੁਸੀਬਤ ਪੈ ਜਾਂਦੀ ਹੈ ਤੇ ਉਹਨਾਂ ਨੂੰ ਜਿੱਥੇ ਮਾਨਸਿਕ ਪੀੜਾ ਸਹਿਣ ਕਰਨੀ ਪੈਂਦੀ ਹੈ, ਉੱਥੇ ਹੀ ਉਹਨਾਂ ਨੂੰ ਵਿੱਤੀ ਨੁਕਸਾਨ ਵੀ ਬਹੁਤ ਹੁੰਦਾ ਹੈ। ਇਸੇ ਤਰ੍ਹਾਂ ਹਾਲਾਤਾਂ ਦੇ ਵਿੱਚ ਜੇਕਰ ਪੈਨਸ਼ਨਰ ਦੇ ਦੁਆਰਾ ਲਗਾਤਾਰ I T R file ਕੀਤੀ ਜਾਣੇ ਜਾਏ, ਯਾਨੀ ਕਿ ਇਨਕਮ ਟੈਕਸ ਰਿਟਰਨ ਫਾਈਲ ਕੀਤੀ ਜਾਏ, ਤਾਂ ਉਹਦੇ ਪਰਿਵਾਰ ਦਾ ਨੂੰ ਵੱਡਾ ਆਰਥਿਕ ਲਾਭ ਜ਼ਰੂਰ ਹੁੰਦਾ ਹੈ। ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਦੇ ਅਨੁਸਾਰ ਘਟਨਾ ਦੇ ਵਿੱਚ ਮਰਨ ਵਾਲੇ ਪੈਨਸ਼ਨਰ ਦਾ ਪਰਿਵਾਰ ਪਿਛਲੇ ਤਿੰਨ ਸਾਲਾਂ ਦੀ ਪੋਸਟ ਆਮਦਨ ਦੇ ਦਸ ਗੁਣਾ ਦਾ ਹੱਕਦਾਰ ਹੁੰਦਾ ਹੈ, ਜੇਕਰ ਉਸਨੇ ਪਿਛਲੇ ਤਿੰਨ ਸਾਲ ਜਿਹੜਾ ਇਨਕਮ ਟੈਕਸ ਰਿਟਰਨ ਭਰੀ ਹੋਵੇ। ਜੇਕਰ ਕਿਸੇ ਵੀ ਪੈਨਸ਼ਨਰ ਦੀ ਮਹੀਨਾ ਬਾਅਦ ਪੈਨਸ਼ਨ ਪੱਚੀ ਹਜ਼ਾਰ ਰੁਪਏ ਹੈ ਤਾਂ ਉਸ ਦੀ ਸਾਲਾਨਾ ਆਮਦਨ ਤਿੰਨ ਲੱਖ ਰੁਪਏ ਬਣ ਜਾਂਦੀ ਹੈ। ਜੇਕਰ ਤਿੰਨ ਸਾਲਾਂ ਦੇ ਲਈ ਉਸਦੀ ਆਮ ਸਾਲਾਨਾ ਆਮਦਨ ਤਿੰਨ ਲੱਖ ਰੁਪਏ ਹੈ ਤਾਂ ਉਹਦੇ ਪਰਿਵਾਰ ਨੂੰ ਤਿੰਨ ਲੱਖ ਦਾ ਦਸ ਗੁਣਾ ਯਾਨੀ ਕਿ ਤੀਹ ਲੱਖ ਰੁਪਏ ਸਰਕਾਰ ਤੋਂ ਮਿਲਣਗੇ। ਇਨਕਮ ਟੈਕਸ ਰਿਟਰਨ ਤੋਂ ਇਲਾਵਾ ਹੋਰ ਕੋਈ ਵੀ ਸਬੂਤ ਅਦਾਲਤ ਦੇ ਦੁਆਰਾ ਸਵੀਕਾਰ ਨਹੀਂ ਕੀਤਾ ਜਾਵੇਗਾ। ਇਸ ਦੇ ਲਈ ਪੈਨਸ਼ਨ ਦੁਆਰਾ ਨਿਯਮਿਤ ਤੌਰ ਤੇ ਇਨਕਮ ਰਿਟਰਨ ਕਰਨ ਭਰਨ ਨਾਲ ਖੁਦਾ ਨਾ ਖਾਸਤਾ ਕਿਸੇ ਪੈਨਸ਼ਨਰ ਦੀ ਦੁਰਘਟਨਾ ਦੇ ਵਿੱਚ ਜੇਕਰ ਮੌਤ ਹੋ ਜਾਂਦੀ ਹੈ ਤਾਂ ਦੁਖੀ ਪਰਿਵਾਰ ਨੂੰ ਇੱਕ ਵੱਡੀ ਰਾਹਤ ਜਿਹੜੀ ਪ੍ਰਦਾਨ ਕਰਨ ਦੇ ਵਿੱਚ ਇਹ ਰਾਸ਼ੀ ਮਦਦ ਕਰੇਗੀ। ਇਸ ਲਾਭ ਬਾਰੇ ਜਾਣਕਾਰੀ ਦੀ ਘਾਟ ਕਾਰਨ I T R return file ਨਾ ਕਰਨ ਵਾਲੇ ਪੈਨਸ਼ਨਰ ਦੇ ਪਰਿਵਾਰ ਨੂੰ ਉਹਦੇ ਮੌਤ ਤੇ ਭਾਰੀ ਨੁਕਸਾਨ ਹੁੰਦਾ ਹੈ। ਪੈਨਸ਼ਨ ਗਰੁੱਪਾਂ ਦੇ ਵਿੱਚ ਸਾਂਝੀ ਕੀਤੀ ਗਈ ਹੈ। ਇਸ ਹੋਰ ਵਿੱਚ ਵੀ ਇਹ ਵੀ ਲਿਖਿਆ ਗਿਆ ਕਿ ਇਸ ਪੋਸਟ ਦੇ ਸਰੋਤ ਪੈਨਸ਼ਨ ਦੀ ਆਵਾਜ਼ ਹੈ। ਹਰੇਕ ਪੈਨਸ਼ਨਰਸ ਨੂੰ ਅਜਿਹੀਆਂ ਲਾਭਕਾਰੀ ਜਾਣਕਾਰੀਆਂ ਦਾ ਗਿਆਨ ਅਪਡੇਟ ਰੱਖਣਾ ਅੱਜ ਦੇ ਨਵੇਂ ਯੁੱਗ ਦੇ ਵਿੱਚ ਬਹੁਤ ਹੀ ਜ਼ਰੂਰੀ ਹੈ, ਬਲਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਪੈਨਸ਼ਨਰ ਦੇ ਫਾਇਦੇ ਦੇ ਲਈ ਲਗਭਗ ਦੀ ਜਾਣਕਾਰੀ ਗਰੁੱਪਾਂ ਦੇ ਵਿੱਚ ਸਾਂਝੀ ਕਰਨਾ ਇੱਕ ਵਧੀਆ ਉਪਰਾਲਾ ਹੈ ਅਤੇ ਪੈਨਸ਼ਨ ਸਾਥੀਆਂ ਦੁਆਰਾ ਕੀਤੇ ਅਜਿਹੇ ਉਪਰਾਲੇ ਦੀ ਪ੍ਰਸ਼ੰਸਾ ਵੀ ਕੀਤੀ ਜਾਣੀ ਚਾਹੀਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਨਾਲ। ਧੰਨਵਾਦ ਜੀ।